ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਸੂਣ ਵਾਲੀਆਂ ਝੋਟੀਆਂ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਗਿਆਨ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਪਹਿਲੀ ਮੱਝ ਦੀ ਜਾਣਕਾਰੀ ਵੀ, ਕਿੰਨੇ ਦਿਨ ਬਾਕੀ ਇਹਦੇ ਸੂਣ ਦੇ?
ਪੰਜ ਦਿਨ ਰਹਿ ਗਏ।
ਪੰਜ ਦਿਨ ਰਹਿ ਗਏ।
ਹਾਂ।
ਪਿਛਲੇ ਸੂਏ ਦੁੱਧ?
ਬਾਰਾਂ ਲੀਟਰ ਜੀ।
ਸੂਆ ਕਿਵੇਂ ਐਤਕੀ?
ਤੀਜਾ ਜੀ।
ਤੀਜਾ ਸੂਆ, ਠੀਕ ਹੈ ਜੀ। ਲੋ ਭਰਾ, ਥਣ ਥੁਣ ਚੈੱਕ ਕਰ ਸਕਦੇ ਹੋ, ਬਾਕੀ ਵੱਡੀ ਵੀਡੀਓ ਤੋਰਾ ਤਰਾ ਦਿਖਾਇਆ ਵਾ। ਠੀਕ ਹੈ ਜੀ। ਹਾਂਜੀ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਦੂਜੀ ਦੂਜਾ ਸੂਆ ਜੀ।
ਸਰ ਕਿੰਨੇ ਦਿਨ ਬਾਕੀ ਆ?
ਇਹਦੇ ਨੌ ਦਿਨ ਆ ਜੀ।
ਨੌ ਦਿਨ ਬਾਕੀ ਆ ਭਰਾ ਹਾਲੇ।
ਹੂੰ, ਦਿਨ ਪੂਰੇ ਹੋਣ ਚ।
ਦਿਨ ਪੂਰੇ ਹੋਣ ਚ। ਲਓ ਜੀ, ਅਹ ਪਿਛਲੇ ਸੂਏ ਦੁੱਧ?
ਦਸ ਲੀਟਰ ਸੀ।
ਲੋ ਭਰਾ, ਚੈੱਕ ਕਰ ਸਕਦੇ ਹੋ ਦੋਨੇ ਮੱਝਾਂ ਘਰੇਲੂ ਮੱਝਾਂ, ਜ਼ਿਮੀਂਦਾਰ ਭਰਾ। ਰੇਟ ਭਰਾ ਵੱਡੀ ਵੀਡੀਓ 'ਚ ਦੱਸਿਆ ਵਾ ਕੱਲੀ ਕੱਲੀ ਦਾ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਕਰਨੀ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਬਾਕੀ ਤੋਰਾ ਤਾਰਾ ਕਰਮਾਂ ਵਾਲੀਆਂ ਦਾ ਵੱਡੀ ਵੀਡੀਓ 'ਚ ਦਿਖਾਇਆ ਭਰਾ, ਕਿਉਂਕਿ ਸ਼ਾਰਟ ਵੀਡੀਓ ਆ ਭਰਾ, ਇਸ ਤੁਹਾਡੇ ਤੱਕ ਮੈਸੇਜ ਲਾਉਂਦੀ ਆ ਵੀ, ਠੀਕ ਹੈ ਨਾ। ਤੋਰਾ ਤਾਰੇ ਵਾਲੀ ਵੱਡੀ ਵੀਡੀਓ 'ਚ ਰੇਟ ਬਾਈ ਦਾ ਦੱਸਿਆ ਵਾ ਬਿਲਕੁਲ ਜਾਇਜ਼ ਜ਼ਿਮੀਂਦਾਰ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.